ਲਓ ਜੀ, ਘਰੇਲੂ ਨੁਸਖਾ ਦੱਸਣ ਲੱਗੇ ਆ। ਤਿੰਨ ਮੋਟੇ ਗੰਢੇ ਲੈ ਲੈਣੇ, ਉਹਨਾਂ ਨੂੰ ਚੰਗੀ ਤਰ੍ਹਾਂ ਚੁੱਲ੍ਹੇ ਦੀ ਅੱਗ ਤੇ ਭੁੰਨ ਲੈਣਾ। ਆ ਸਾਡੇ ਬਾਈ ਸੂਬਾ ਸਿੰਘ ਨੇ ਜਿਹੜੇ ਘਰੇਲੂ ਨੁਸਖਾ ਤਿਆਰ ਕਰਦੇ ਪਏ ਨੇ। ਇਸ ਨੁਸਖੇ ਦੇ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ, ਅਜਮਾ ਕੇ ਦੇਖੋ। ਤੁਹਾਨੂੰ ਕਿਸੇ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ ਪਊਗੀ, ਕਿਸੇ ਵੈਦ ਕੋਲੇ ਜਾਣ ਦੀ ਲੋੜ ਨਹੀਂ ਪਊਗੀ। ਘਰੇ ਹੀ ਇਹ ਨੁਸਖਾ ਤਿਆਰ ਕਰਕੇ ਬਣਾ ਲਓ ਤੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਆਪਾਂ ਬਾਈ ਸੂਬਾ ਸਿੰਘ ਜੀ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਕਰਨਾ ਕੀ ਹੈ, ਤਿੰਨ ਗੰਢੇ ਲੈ ਲੈਣੇ, ਪੂਰੇ ਚੰਗੇ ਪਲੇ ਗੰਢੇ, ਮੋਟੇ ਗੰਢੇ। ਉਹਨਾਂ ਨੂੰ ਚੁੱਲ੍ਹੇ ਦੇ ਉੱਤੇ ਚੰਗੀ ਤਰ੍ਹਾਂ ਭੁੰਨ ਲੈਣਾ, ਜਦੋਂ ਤੱਕ ਜਿਹੜੇ ਗੰਢੇ ਨੇ ਉਹਨਾਂ ਦਾ ਜਿਹੜਾ ਉਤਲਾ ਛਿਲਕਾ ਉਹ ਕਾਲਾ ਨਹੀਂ ਹੋ ਜਾਂਦਾ, ਉਹਨਾਂ ਨੂੰ ਉਦੋਂ ਤੱਕ ਭੁੰਨੀ ਜਾਣਾ। ਤੇ ਤੁਸੀਂ ਦੇਖੋ, ਇਹ ਆਪਾਂ ਸਿਲੰਡਰ ਤੇ ਵੀ ਭੁੰਨ ਸਕਦੇ ਸੀ, ਪਰ ਬਾਈ ਸੂਬਾ ਸਿੰਘ ਇਹ ਕਹਿੰਦੇ ਨੇ ਕਿ ਇਹਨਾਂ ਦਾ ਰਿਜ਼ਲਟ ਸਿਲੰਡਰ ਤੇ ਭੁੰਨਿਆ ਵਧੀਆ ਨਹੀਂ ਮਿਲਦਾ। ਉਹ ਕਹਿੰਦੇ ਇਸ ਕਰਕੇ ਮੈਂ ਇਹਨੂੰ ਚੁੱਲ੍ਹੇ ਉੱਤੇ ਭੁੰਨਦਾ ਪਿਆ ਤੇ ਉਦੋਂ ਤੱਕ ਭੁੰਨੀ ਜਾਣਾ ਇਹਨਾਂ ਗੰਢਿਆਂ ਨੂੰ ਜਦੋਂ ਤੱਕ ਇਹਨਾਂ ਦਾ ਸਾਰਾ ਉਤਲਾ ਛਿਲਕਾ ਕਾਲਾ ਨਹੀਂ ਹੋ ਜਾਂਦਾ। ਉਦੋਂ ਬਾਅਦ ਦੇ ਵਿੱਚ ਇਹਨਾਂ ਗੰਢਿਆਂ ਨੂੰ ਥੱਲੇ ਤਾਰ ਲੈਣਾ, ਫਿਰ ਇਹਦਾ ਜਿਹੜਾ ਛਿਲਕਾ ਉਹ ਉੱਤੋਂ ਲਾਹ ਕੇ ਕਾਲਾ ਕਾਲਾ ਛਿਲਕਾ ਇਹਨਾਂ ਗੰਢਿਆਂ ਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਕੁੱਟ ਕੇ ਤਿਆਰ ਕਰ ਲੈਣਾ। ਫਿਰ ਮਿੱਤਰੋ, ਇਹਨਾਂ ਗੰਢਿਆਂ ਨੂੰ ਚੁੱਲ੍ਹੇ ਤੋਂ ਤਾਰ ਕੇ ਪਲੇਟ ਦੇ ਵਿੱਚ ਇਸ ਤਰ੍ਹਾਂ ਕੱਢ ਲੈਣਾ। ਤੁਸੀਂ ਦੇਖੋ, ਪੂਰੇ ਜਿਹੜੇ ਗੰਢੇ ਨੇ ਇਹ ਪੱਕ ਚੁੱਕੇ ਨੇ, ਪੂਰੇ ਭੁੰਨੇ ਜਾ ਚੁੱਕੇ ਨੇ। ਤੇ ਫਿਰ ਇਹਨਾਂ ਦਾ ਕਰਨਾ ਕੀ ਆ, ਇਹਨਾਂ ਗੰਢਿਆਂ ਨੂੰ ਇੱਕ ਇੱਕ ਕਰਕੇ ਆਪਾਂ ਇਹਨਾਂ ਦਾ ਛਿਲਕਾ ਤਾਰ ਲੈਣਾ। ਛਿਲਕਾ ਇਹਦਾ ਜਮਾ ਨਹੀਂ ਉੱਤੇ ਰਹਿਣ ਦੇਣਾ, ਜਿੰਨਾ ਕਾਲਾ ਕਾਲਾ ਛਿਲਕਾ ਉਹਨੂੰ ਤਾਰ ਕੇ ਸਾਈਡ ਤੇ ਕਰ ਦੇਣਾ। ਤੇ ਆਹ ਜਿਹੜੀ ਪਲੇਟ ਆ, ਪਲੇਟ ਦੇ ਵਿੱਚ ਗੰਢੇ ਲੈ ਲੈਣੇ ਨੇ। ਆਪਾਂ ਕਿਸੇ ਵੀ ਬਰਤਨ ਦੇ ਵਿੱਚ ਇਹ ਜਿਹੜੇ ਗੰਢੇ ਨੇ ਇਹ ਲੈ ਸਕਦੇ ਆ। ਤੇ ਫਿਰ ਇਹਨਾਂ ਨੂੰ ਇੱਕ ਇੱਕ ਕਰਕੇ ਆਪਾਂ ਜਿਹੜਾ ਇਹਦਾ ਛਿਲਕਾ ਤਾਰਨਾ ਸ਼ੁਰੂ ਕਰ ਦੇਣਾ ਤੇ ਸਾਰਾ ਛਿਲਕਾ ਤਾਰ ਦੇਣਾ, ਇੱਕ ਵੀ ਛਿਲਕਾ ਇਹਦੇ ਉੱਤੇ ਨਹੀਂ ਰਹਿਣ ਦੇਣਾ। ਤੇ ਜਦੋਂ ਇਹਦਾ ਛਿਲਕਾ ਉਤਰ ਗਿਆ ਪੂਰੇ ਗੰਢਿਆਂ ਦਾ, ਆਹ ਦੇਖੋ ਜਿਵੇਂ ਹੁਣ ਆਹ ਗੰਢਾ ਇਹਦਾ ਇੱਕ ਦਾ ਛਿਲਕਾ ਉਤਰ ਗਿਆ ਤੇ ਜਿਹੜੇ ਦੂਜੇ ਗੰਢੇ ਨੇ ਆਪਾਂ ਉਹਨਾਂ ਦਾ ਛਿਲਕਾ ਵੀ ਤਾਰਾਂਗੇ। ਤੇ ਫਿਰ ਇਹਨਾਂ ਗੰਢਿਆਂ ਦਾ ਚੰਗੀ ਤਰ੍ਹਾਂ ਕਾਲਾ ਛਿਲਕਾ ਤਾਰ ਕੇ ਤੇ ਉਸ ਤੋਂ ਬਾਅਦ ਜਿਹੜਾ ਉਹ ਕੂੰਡਾ ਪਿਆ ਉਹਦੇ ਵਿੱਚ ਆਪਾਂ ਇਹਨਾਂ ਨੂੰ ਕੁੱਟ ਲੈਣਾ।
ਲਓ ਜੀ, ਹੁਣ ਆ ਜਿਹੜੇ ਛਿਲਕੇ ਨੇ ਗੰਢਿਆਂ ਦੇ ਇਹ ਹੋ ਗਏ ਅੱਡ, ਤੇ ਹੁਣ ਆਪਾਂ ਇਹਨਾਂ ਨੂੰ ਗੰਢਿਆਂ ਨੂੰ ਕੁੱਟਾਂਗੇ ਕੂੰਡੇ ਦੇ ਵਿੱਚ। ਆ ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਜਿਹੜੇ ਛਿਲਕੇ ਉਹ ਅੱਡ ਕਰ ਦਿੱਤੇ, ਆ ਇੱਧਰ ਛਿਲਕੇ ਪਏ ਨੇ। ਇਹਨਾਂ ਗੰਢਿਆਂ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਕੁੱਟੋ ਚੰਗੀ ਤਰ੍ਹਾਂ, ਤਸੱਲੀ ਨਾਲ ਕੁੱਟ ਲੈਣਾ। ਤਸੱਲੀ ਨਾਲ ਕੁੱਟ ਕੇ ਗੰਢਿਆਂ ਨੂੰ ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਅੱਗੇ ਤੁਹਾਨੂੰ ਵੀਡੀਓ ਦਿਖਾਉਣੇ ਆ ਇਹਨਾਂ ਗੰਢਿਆਂ ਦਾ ਕਰਨਾ ਕੀ।
ਲਓ ਜੀ, ਹੁਣ ਇਹ ਜਿਹੜੇ ਗੰਢੇ ਨੇ ਇਹ ਕੁੱਟੇ ਜਾ ਚੁੱਕੇ ਨੇ। ਤੁਸੀਂ ਦੇਖੋ ਪੂਰੀ ਤਰ੍ਹਾਂ ਇਹ ਹੁਣ ਬਰੀਕ ਹੋ ਗਏ ਨੇ, ਪੂਰੇ ਘੁਲ ਗਏ ਨੇ ਗੰਢੇ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਗੰਢਿਆਂ ਨੂੰ ਕੱਪੜ ਛਾਣ ਕਰਕੇ ਤੇ ਉਸ ਤੋਂ ਬਾਅਦ ਦੇ ਵਿੱਚ ਜਿੰਨਾ ਇਹਦਾ ਪਾਣੀ ਹੋਊਗਾ ਉਹ ਕੱਢ ਲਵਾਂਗੇ। ਆਹ ਦੇਖੋ, ਇਸ ਤਰ੍ਹਾਂ ਇਹਨਾਂ ਕੁੱਟੇ ਹੋਏ ਗੰਢਿਆਂ ਨੂੰ ਇਸ ਤਰ੍ਹਾਂ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਲੈਣਾ ਚੰਗੀ ਤਰ੍ਹਾਂ। ਸਾਰੇ ਐ ਭੋਰਾ ਨਹੀਂ ਵਿੱਚ ਇਹਦੇ ਗੰਢਾ ਰਹਿਣਾ ਚਾਹੀਦਾ, ਸਾਰੇ ਕੁੰਡੇ ਵਿੱਚੋਂ ਆਪਾਂ ਕੱਢ ਲੈਣੇ ਆ। ਇਸ ਤਰ੍ਹਾਂ ਇਹਨਾਂ ਨੂੰ ਕੱਢ ਕੇ ਕੱਪੜੇ ਦੇ ਵਿੱਚ ਪਾ ਲੈਣਾ। ਫਿਰ ਕੱਪੜੇ ਵਿੱਚ ਜਦੋਂ ਇਹ ਗੰਢੇ ਪੈ ਗਏ, ਪਹਿਲਾਂ ਜਿਹੜਾ ਆਪਾਂ ਤੁਹਾਨੂੰ ਤਰੀਕਾ ਦੱਸਿਆ ਸੀ, ਇਹਨਾਂ ਦੇ ਜਿਹੜੇ ਆ ਕਾਲੇ ਛਿਲਕੇ ਨੇ ਇਹ ਪਹਿਲਾਂ ਤਾਰ ਲੈਣੇ ਨੇ ਤੇ ਫਿਰ ਕੂੰਡੇ ਦੇ ਵਿੱਚ ਚੰਗੀ ਤਰ੍ਹਾਂ ਤਸੱਲੀ ਦੇ ਨਾਲ ਕੁੱਟ ਕੇ ਫਿਰ ਇਹਨਾਂ ਨੂੰ ਕਰਨਾ ਜੀ ਕੱਪੜ ਛਾਣ। ਕੱਪੜ ਛਾਣ ਕਰਨ ਤੋਂ ਬਾਅਦ ਦੇਖੋ ਤੁਸੀਂ, ਹੁਣ ਇਹ ਅਸੀਂ ਗੰਢੇ ਜਿਹੜੇ ਕੁੱਟੇ ਨੇ ਉਹਨਾਂ ਨੂੰ ਹੁਣ ਕੱਪੜੇ ਦੇ ਵਿੱਚ ਪਾ ਰਹੇ ਹਾਂ। ਆਪਾਂ ਦਿਖਾ ਦਿੰਨੇ ਆ, ਬਾਈ ਸੂਬਾ ਸਿੰਘ ਨੇ ਇਹ ਘਰੇਲੂ ਨੁਸਖੇ ਤਿਆਰ ਕਰਦੇ ਰਹਿੰਦੇ ਨੇ ਤੇ ਕਹਿੰਦੇ ਬੜੇ ਕਾਰਗਰ ਨੁਸਖੇ ਨੇ, ਜਿਹਨੇ ਇੱਕ ਵਾਰੀ ਅਜ਼ਮਾ ਲਿਆ ਉਹ ਦੁਬਾਰਾ ਡਾਕਟਰ ਕੋਲੇ ਨਹੀਂ ਜਾਊਗਾ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਡਾਕਟਰਾਂ ਨੇ ਬਹੁਤ ਜ਼ਿਆਦਾ ਲੁੱਟ ਮਚਾਈ ਹੋਈ ਆ। ਮਹਿੰਗੀਆਂ ਫੀਸਾਂ ਲੈਂਦੇ ਨੇ, ਮਹਿੰਗੀਆਂ ਫੀਸਾਂ ਲੈ ਕੇ ਤੇ ਉਹ ਲੋਕਾਂ ਦਾ ਇਲਾਜ ਕਰਦੇ ਨੇ। ਆ ਦੇਖੋ, ਹੁਣ ਗੰਢੇ ਦਾ ਜਿਹੜਾ ਪਾਣੀ ਆ ਉਹ ਆਪਾਂ ਕੱਢ ਲੈਣਾ। ਆ ਪਾਣੀ ਨਿਕਲ ਆਇਆ ਜੀ ਗੰਢੇ ਦਾ, ਦੇਖ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਆਪਾਂ ਨਿਚੋੜ ਲੈਣਾ। ਹਜੇ ਤਾਂ ਇਹ ਥੋੜਾ ਘੱਟ ਨਿਕਲਿਆ ਪਾਣੀ। ਇਹਨੂੰ ਚੰਗੀ ਤਰ੍ਹਾਂ ਜਦੋਂ ਆਪਾਂ ਹੱਥ ਦੇ ਨਾਲ ਨੱਪਾਂਗੇ ਤੇ ਇਹਦੇ ਵਿੱਚੋਂ ਜਿੰਨਾ ਵੀ ਗੰਢਿਆਂ ਦਾ ਪਾਣੀ ਆ ਉਹ ਸਾਰਾ ਬਾਹਰ ਆ ਜਾਣਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਦਰਦਾਂ ਨੇ ਜਾਂ ਤਕਲੀਫਾਂ ਨੇ ਕਈ ਤਰ੍ਹਾਂ ਦੀਆਂ, ਤੇ ਜ਼ਿਆਦਾ ਵੀ ਨਹੀਂ ਨੱਪਣਾ ਕਿਉਂਕਿ ਕਈ ਵਾਰੀ ਜਿਹੜਾ ਇਹ ਵਿੱਚ ਸਾਰਾ ਆ ਜਾਂਦਾ। ਤੇ ਹੁਣ ਇਹ ਜਿਹੜਾ ਰਸ ਜਿਹਾ ਆਪਾਂ ਇਹ ਕੱਢ ਲਿਆ, ਪੂਰਾ ਚੰਗੀ ਤਰ੍ਹਾਂ ਇਹਨੂੰ ਆਪਾਂ ਨਿਚੋੜ ਲੈਣਾ ਪੂਰਾ ਚੰਗੀ ਤਰ੍ਹਾਂ। ਜਦੋਂ ਰਸ ਨਿਕਲ ਗਿਆ, ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਆਪਾਂ ਜਿਹੜੀ ਹੋਰ ਚੀਜ਼ ਐਡ ਕਰਨੀ ਆ ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਪਹਿਲਾਂ ਇਹਦਾ ਚੰਗੀ ਤਰ੍ਹਾਂ ਨਿਚੋੜ ਕੇ ਰਸ ਕੱਢ ਲੈਣਾ।
ਲਓ ਜੀ, ਰਸ ਇਹਦਾ ਨਿਕਲ ਗਿਆ, ਮਾੜਾ ਮੋਟਾ ਭਾਵੇਂ ਰਹਿ ਗਿਆ ਹੋਵੇ। ਲਓ ਜੀ, ਹੁਣ ਆਪਾਂ ਇੰਨੀ ਮਾਤਰਾ ਵਿੱਚ ਹੀ ਇਹਦੇ ਵਿੱਚ ਤੇਲ ਐਡ ਕਰ ਦੇਣਾ, ਸਰ੍ਹੋਂ ਦਾ ਤੇਲ ਜਿਹੜਾ ਆਪਾਂ ਘਰੇ ਕਢਵਾ ਕੇ ਲੈ ਕੇ ਆਉਣੇ ਆ। ਤੇ ਜਦੋਂ ਤੇਲ ਐਡ ਕਰ ਲਿਆ, ਫਿਰ ਤੇਲ ਐਡ ਕਰਨ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਇਹਨੂੰ ਆਪਾਂ ਰਲਾ ਲੈਣਾ। ਰਲਾਉਣ ਤੋਂ ਬਾਅਦ ਜਿੱਥੇ ਵੀ ਤੁਹਾਡੇ ਜੋੜ ਦੁਖਦੇ ਨੇ, ਢੂਈ, ਗੋਡੇ, ਮੋਢੇ ਦਰਦਾਂ ਨੇ, ਉੱਥੇ ਚੰਗੀ ਤਰ੍ਹਾਂ ਇਹ ਤੇਲ ਦੀ ਦਸ ਮਿੰਟ ਮਾਲਿਸ਼ ਕਰਨੀ। ਭਾਵੇਂ ਗੋਡੇ ਦੁਖਦੇ ਨੇ, ਭਾਵੇਂ ਮੋਢੇ ਦੁਖਦੇ ਨੇ, ਭਾਵੇਂ ਆਪਣਾ ਹੋਰ ਕਿਤੇ ਵੀ ਗਿੱਟੇ ਗੋਡੇ ਦੁਖਦੇ ਨੇ, ਢੂਈ ਦੁਖਦੀ ਜਾਂ ਲੱਕ ਵਿੱਚ ਦਰਦ ਆ, ਕਿਤੇ ਵੀ ਆ, ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਘੱਟੋ ਘੱਟ ਦਸ ਮਿੰਟ ਇਹਦੀ ਮਾਲਿਸ਼ ਕਰਨੀ ਆ। ਇਹ ਜਿਹੜੀ ਆਪਾਂ ਵੀਡੀਓ ਬਣਾਈ ਆ, ਅੱਗੇ ਦੱਬ ਕੇ ਸ਼ੇਅਰ ਕਰ ਦਿਓ। ਕਈਆਂ ਲੋਕਾਂ ਨੇ ਜਿਹੜੇ ਸਿਲੰਡਰ ਤੇ ਉਹਨਾਂ ਨੇ ਬਣਾਏ ਸੀ, ਗੰਢੇ ਪਕਾਏ ਸੀ, ਉਹਨਾਂ ਦਾ ਬਹੁਤਾ ਵਧੀਆ ਰਿਜ਼ਲਟ ਨਹੀਂ ਮਿਲਦਾ। ਅਸੀਂ ਚੁੱਲ੍ਹੇ ਤੇ ਇਸ ਕਰਕੇ ਬਣਾਏ ਨੇ ਕਿਉਂਕਿ ਇਹਨਾਂ ਦਾ ਜਿਹੜਾ ਰਿਜ਼ਲਟ ਆ ਉਹ ਬਹੁਤ ਵਧੀਆ ਮਿਲਦਾ। ਆਪਾਂ ਉਹੋ ਜਿਹਾ ਰਿਜ਼ਲਟ ਸੋਚਿਆ ਵੀ ਨਹੀਂ ਹੁੰਦਾ, ਬਹੁਤ ਵਧੀਆ ਰਿਜ਼ਲਟ ਮਿਲਦਾ। ਤੇ ਜਿਹੜੇ ਵੀ ਕਿਸੇ ਭੈਣ ਭਰਾ ਬਾਈ ਦੇ ਜਾਂ ਕਿਸੇ ਵੱਡੇ ਬਜ਼ੁਰਗ ਬੰਦੇ ਦੇ ਦਰਦ ਆ ਜੋੜਾਂ ਵਿੱਚ, ਗਿੱਟਿਆਂ ਵਿੱਚ, ਮੋਢਿਆਂ ਵਿੱਚ, ਗੋਡਿਆਂ ਵਿੱਚ, ਢੂਈ ਵਿੱਚ, ਤੇ ਉਹ ਇਹ ਨੁਸਖਾ ਬਣਾ ਕੇ ਵਰਤ ਸਕਦਾ ਤੇ ਬਹੁਤ ਛੇਤੀ ਆਰਾਮ ਮਿਲੂਗਾ। ਬਹੁਤ ਹੀ ਜ਼ਬਰਦਸਤ ਰਿਜ਼ਲਟ ਆ ਇਹਦਾ। ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਮੈਂ ਤੁਹਾਡਾ ਵੀਰ ਰਾਜ ਸਿੰਘ। ਜਿਹੜੇ ਬਾਈ ਨੇ ਸੂਬਾ ਸਿੰਘ, ਇਹਨਾਂ ਨੇ ਘਰੇਲੂ ਨੁਸ ਨੁਸਖਾ ਤਿਆਰ ਕੀਤਾ। ਇਹ ਪਹਿਲਾਂ ਵੀ ਘਰੇਲੂ ਨੁਸਖੇ ਤਿਆਰ ਕਰਦੇ ਰਹਿੰਦੇ ਨੇ। ਤੇ ਬਾਈ ਜੀ, ਫਿਰ ਵਧੀਆ ਰਿਜ਼ਲਟ ਮਿਲਦਾ?
ਮੈਂ ਨਾ ਜੀ, ਮੈਂ ਬਹੁਤ ਵਧੀਆ ਜੀ ਇਹ।
ਅੱਛਾ।
ਹਾਂ, ਇਹ ਬਣਾਇਆ ਜੀ ਦੋ ਤਿੰਨ ਵਾਰੀ ਮੈਂ ਅੱਗੇ ਬਣਾਇਆ ਸੀ।
ਹੂੰ।
ਇਹ ਅੱਜ ਫਿਰ ਮੈਂ ਵਿਹਲਾ ਸੀ ਤੇ ਮੈਂ ਕਿਹਾ ਚੱਲ ਬਣਾ ਲੈਂਦੇ ਹਾਂ।
ਅੱਛਾ।
ਇਹ ਬਣਾ ਕੇ ਇਹਦੇ ਰੱਖ ਲਾਂਗੇ ਪਾ ਕੇ ਸ਼ੀਸ਼ੀ 'ਚ।
ਹੂੰ।
ਜਦੋਂ ਕਿਤੇ ਦਰਦ ਹੋਇਆ ਕਰੂਗਾ ਤੇ ਲਾ ਛੱਡਿਆ ਕਰਾਂਗੇ ਮਾਲਸ਼ ਤਾਂ।
ਹੂੰ, ਰਿਜ਼ਲਟ ਬਹੁਤ ਵਧੀਆ ਮਿਲਦਾ।
ਘਰ ਦੇ ਵਿੱਚ ਜੀ ਅੱਗੇ ਵੀ ਜਵਾਕ ਜੱਲਾ ਵੀ ਹੈਗਾ, ਫਿਰ ਘਰਦਿਆਂ ਦੇ ਵੀ ਕਈ ਵਾਰੀ ਦਰਦ ਹੋਣ ਲੱਗ ਪੈਂਦਾ।
ਹੂੰ।
ਜਵਾਕਾਂ ਦੇ ਵੀ ਫਿਰ ਕਿਤੇ ਮਾੜਾ ਮੋਟਾ ਲੱਗ ਜਾਂਦਾ।
ਡਾਕਟਰ ਕੋਲ ਜਾਣ ਦੀ ਨਹੀਂ ਲੋੜ ਪੈਂਦੀ?
ਹਾਂ, ਨਾ ਜੀ ਨਾ, ਦਰਦ ਤੋਂ ਤਾਂ ਜਾਣਾ ਨਹੀਂ ਪੈਂਦਾ।
ਅੱਛਾ। ਹੂੰ।
ਇਹ ਤਾਂ ਘਰੇ ਹੀ ਆਪਾਂ ਤਿਆਰ ਕਰਦੇ ਸਮਾਨ।
ਠੀਕ ਹੈ ਜੀ, ਬਹੁਤ ਮਿਹਰਬਾਨੀ।